ਆਪਣੀ ਗਾਂ ਜਾਂ ਮੱਝ ਹੀਟ 'ਚ ਨਹੀਂ ਆਉਂਦੀ ਤਾਂ ਉਹਦੇ ਲਈ ਆਪਾਂ ਦੇਸੀ ਫਾਰਮੂਲਾ ਦੱਸਾਂਗੇ। ਦਿਨ ਪਹਿਲਾ ਤੇ ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Shonki Dairy Farm ਤੇ। ਤੇ ਇਹਦੇ ਲਈ ਆਪਾਂ ਅੱਜ ਦੇਸੀ ਫਾਰਮੂਲਾ ਦੱਸਾਂਗੇ। ਜੇਕਰ ਆਪਣਾ ਪਸ਼ੂ ਗਾਂ ਜਾਂ ਮੱਝ ਹੀਟ 'ਚ ਨਹੀਂ ਆਉਂਦੀ ਗੀ ਤਾਂ ਉਹਦੇ ਲਈ ਆਪਾਂ ਕੀ ਦੋ ਚੀਜ਼ਾਂ ਲੈਣੀਆਂ ਨੇ। ਇੱਕ ਤਾਂ ਮੇਥੀ ਲੈਣੀ ਹੈਗੀ 1.25 ਕਿਲੋ ਤੇ 1.25 ਕਿਲੋ ਖੰਡ ਲੈਣੀ ਹੈਗੀ। ਜਿਹੜੀ ਮੇਥੀ ਹੈਗੀ ਉਹਨੂੰ ਆਪਾਂ ਦਾਣਾਦਾਰ ਲੈਣੀ ਹੈਗੀ, ਉਹਨੂੰ ਪੀਸ ਲੈਣਾ ਹੈਗਾ ਮਿਕਸਰ ਦੇ ਵਿੱਚ, ਬਿਲਕੁਲ ਬਰੀਕ ਕਰ ਲੈਣਾ ਹੈਗਾ ਤੇ ਉਹਦੇ ਵਿੱਚ ਖੰਡ ਮਿਕਸ ਕਰ ਲੈਣੀ ਆ। ਖੰਡ ਮਿਕਸ ਕਰਨ ਤੋਂ ਬਾਅਦ ਜਦੋਂ ਮਿਸ਼ਰਣ ਤਿਆਰ ਹੋ ਗਿਆ ਤਾਂ ਇਹ ਆਪਣਾ ਜਿਹੜਾ ਕਰੀਬ ਨਾ 2.5 ਕਿਲੋ ਵਜਨ ਬਣ ਜਾਊਗਾ, ਤਾਂ ਉਹਨੂੰ 3 ਦਿਨ ਲਗਾਤਾਰ ਦੇਣਾ ਪਸ਼ੂ ਨੂੰ, ਠੀਕ ਹੈ। ਗਾਂ ਜਾਂ ਮੱਝ ਹੈਗੀ ਆਪਣੀ ਜੋ ਵੀ ਹੈਗੀ ਆ, ਜਦੋਂ ਆਪਾਂ 3 ਦਿਨ ਲਗਾਤਾਰ ਦੇਵਾਂਗੇ ਤਾਂ 2-4 ਦਿਨਾਂ ਵਿੱਚ ਆਪਣੀ ਜਿਹੜੀ ਗਾਂ ਹੈਗੀ ਜਾਂ ਮੱਝ ਆ ਹੀਟ 'ਚ ਆਊਗੀ। ਬਹੁਤ ਹੀ ਸਿੱਧ ਕਾਰਾਗਰ ਹੈਗਾ ਇਹ ਆਪਣਾ ਕੀਤਾ ਹੋਇਆ ਅਜਮਾਇਆ ਹੋਇਆ ਨੁਸਖਾ ਗਾ। ਆਪਾਂ ਰੋਜ਼ਾਨਾ ਕੋਈ ਨਾ ਕੋਈ ਨਵਾਂ ਨੁਸਖਾ ਪਾਇਆ ਕਰਾਂਗੇ। ਧੰਨਵਾਦ ਆ ਸਾਡੀ ਵੀਡੀਓ ਦੇਖਣ, ਲਾਈਕ ਸ਼ੇਅਰ ਜ਼ਰੂਰ ਕਰਿਓ।